ਦੁਨੀਆ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਜਾਨਵਰ ਨੇ। ਕੀ ਤੁਸੀਂ ਸੁਣਿਆ ਹੈ ਕਿ ਦੁਨੀਆ ਦਾ ਸਭ ਤੋਂ ਉਦਾਸ ਜਾਨਵਰ ਵੀ ਹੋ ਸਕਦਾ ਹੈ? ਜੀ ਹਾਂ, ਅੱਜ ਅਸੀਂ ਤੁਹਾਨੂੰ ਉਸ ਦੇ ਬਾਰੇ ਹੀ ਦੱਸਾਂਗੇ। ਸੋ ਇੱਕ ਜਾਨਵਰ ਨੂੰ ਧਰਤੀ ਤੇ ਸਭ ਤੋਂ ਦੁਖੀ ਮੰਨਿਆ ਜਾਂਦਾ ਹੈ। ਇਸ ਦਾ ਜੀਵਨ ਬੇਹੱਦ ਇਕੱਲਾ ਅਤੇ ਦਰਦ ਭਰਿਆ ਸੀ। ਸਾਥੀ ਦੀ ਮੌਤ ਤੋਂ ਬਾਅਦ ਇਸ ਦੀ ਉਦਾਸੀ ਹੋਰ ਵੀ ਵੱਧ ਗਈ। ਇਸ ਦੇ ਲਈ ਲੋਕਾਂ ਨੇ ਇੱਕ ਬਿਹਤਰ ਜ਼ਿੰਦਗੀ ਦੀ ਮੰਗ ਕੀਤੀ। ਇਸ ਦੀ ਕਹਾਣੀ ਸੁਣ ਕੇ ਦਿਲ ਭਰ ਜਾਂਦਾ ਹੈ ਤੇ ਅੱਖਾਂ ਨਮ ਹੋ ਜਾਂਦੀਆਂ ਨੇ। ਇਸ ਧਰਤੀ ਤੇ ਜਾਨਵਰਾਂ ਦੀਆਂ ਕਈ ਕਿਸਮਾਂ ਪਾਈਆਂ ਜਾਂਦੀਆਂ ਨੇ। ਇੱਕ ਰਿਪੋਰਟ ਦੇ ਅਨੁਸਾਰ ਦੁਨੀਆ ਦੇ ਵਿੱਚ ਲਗਭਗ ਅੱਠ ਪੁਆਇੰਟ ਸੱਤ ਮਿਲੀਅਨ ਜਾਨਵਰਾਂ ਦੀਆਂ ਕਿਸਮਾਂ ਨੇ। ਇਹ ਸਾਰੇ ਜਾਨਵਰ ਕੁਦਰਤ ਦਾ ਇੱਕ ਮਹੱਤਵਪੂਰਨ ਹਿੱਸਾ ਹਨ ਅਤੇ ਹਰੇਕ ਪ੍ਰਜਾਤੀ ਦੀ ਆਪਣੀ ਖਾਸੀਅਤ ਹੁੰਦੀ ਹੈ। ਕੁੱਤੇ, ਬਿੱਲੀਆਂ, ਭੇਡ, ਗਾਵਾਂ, ਬੱਕਰੀਆਂ ਅਤੇ ਊਂਠਾਂ ਤੋਂ ਇਲਾਵਾ ਲੋਕ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਰੱਖਦੇ ਨੇ। ਕੁਝ ਜਾਨਵਰਾਂ ਨੂੰ ਉਹਨਾਂ ਦੇ ਵਿਵਹਾਰ ਅਤੇ ਭਾਵਨਾਵਾਂ ਕਾਰਨ ਧਰਤੀ ਤੇ ਸਭ ਤੋਂ ਖੁਸ਼ ਜਾਨਵਰ ਵੀ ਕਿਹਾ ਜਾਂਦਾ ਹੈ। ਪਰ ਇੱਕ ਜਾਨਵਰ ਅਜਿਹਾ ਹੈ ਜਿਸ ਨੂੰ ਇਸ ਧਰਤੀ ਦੇ ਸਭ ਤੋਂ ਦੁਖੀ ਜਾਨਵਰ ਦਾ ਟੈਗ ਮਿਲਿਆ ਹੈ। ਇਹ ਜਾਨਵਰ ਆਰਟੂਰੂ ਨਾਮ ਦਾ ਇੱਕ ਧਰੁਵੀ ਭਾਲੂ ਹੈ, ਜਿਸ ਦੀ ਕਹਾਣੀ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਭਰ ਜਾਂਦੇ ਨੇ। ਦਰਅਸਲ ਆਰਟੂਰੂ ਇੱਕ ਚਿੱਟੇ ਰੰਗ ਦਾ ਪੋਲਰ ਬੀਅਰ ਸੀ, ਜਿਸ ਨੂੰ ਧਰਤੀ ਦਾ ਸਭ ਤੋਂ ਦੁਖੀ ਜਾਨਵਰ ਕਿਹਾ ਗਿਆ। ਉਸ ਦਾ ਜਨਮ ਅਮਰੀਕਾ ਦੇ ਵਿੱਚ ਹੋਇਆ ਸੀ, ਪਰ ਉੱਨੀ ਸੌ ਤਰਾਨਵੇਂ ਦੇ ਵਿੱਚ ਉਸ ਨੂੰ ਅਰਜਨਟੀਨਾ ਦੇ ਇੱਕ ਚਿੜੀਆਘਰ ਦੇ ਵਿੱਚ ਲਿਆਂਦਾ ਗਿਆ। ਉੱਥੋਂ ਉਸ ਦੀ ਇਕੱਲਤਾ ਅਤੇ ਉਦਾਸ ਜ਼ਿੰਦਗੀ ਸ਼ੁਰੂ ਹੋਈ। ਇੱਕ ਮਾਦਾ ਰਿੱਛ ਆਰਟੂਰੂ ਦੇ ਨਾਲ ਇੱਕ ਪਿੰਜਰੇ ਦੇ ਵਿੱਚ ਰਹਿੰਦੀ ਸੀ, ਜਿਸ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਕੈਂਸਰ ਦੇ ਨਾਲ ਮੌਤ ਹੋ ਗਈ ਸੀ। ਜਾਨਵਰਾਂ ਦੇ ਅਧਿਕਾਰ ਕਾਰਕੁਨਾਂ ਨੇ ਆਰਟੂਰੂ ਨੂੰ ਦੁਨੀਆ ਦਾ ਸਭ ਤੋਂ ਦੁਖੀ ਜਾਨਵਰ ਕਿਹਾ ਅਤੇ ਮੰਗ ਕੀਤੀ ਕਿ ਉਸ ਨੂੰ ਕੈਨੇਡਾ ਦੇ ਇੱਕ ਚਿੜੀਆਘਰ ਦੇ ਵਿੱਚ ਭੇਜ ਦਿੱਤਾ ਜਾਵੇ। ਉਸ ਦੀ ਹਾਲਤ ਦੇਖ ਕੇ ਜਾਨਵਰਾਂ ਦੇ ਅਧਿਕਾਰ ਕਾਰਕੁਨਾਂ ਨੇ ਉਸ ਨੂੰ ਧਰਤੀ ਦਾ ਸਭ ਤੋਂ ਦੁਖੀ ਜਾਨਵਰ ਕਿਹਾ। ਦੁੱਖ ਦੀ ਗੱਲ ਇਹ ਹੈ ਕਿ ਆਰਟੂਰੂ ਦੀ ਮੌਤ ਤਿੰਨ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਹੀ ਹੋ ਗਈ। ਇੱਕ ਧਰੁਵੀ ਭਾਲੂ ਪੱਚੀ ਸਾਲ ਤੋਂ ਵੱਧ ਜਿਉਂਦੇ ਨਹੀਂ ਰਹਿ ਸਕਦੇ, ਜਿਸ ਤੋਂ ਬਾਅਦ ਇਸ ਜਾਨਵਰ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਤੇ ਜਦੋਂ ਉਸ ਮਾਦਾ ਰਿੱਛ ਦੀ ਮੌਤ ਹੋ ਗਈ ਸੀ ਤਾਂ ਉਸ ਤੋਂ ਬਾਅਦ ਇਹ ਆਰਟੂਰੂ ਬਹੁਤ ਜ਼ਿਆਦਾ ਦੁਖੀ ਰਹਿਣ ਲੱਗ ਪਿਆ ਸੀ, ਜਿਸ ਕਾਰਨ ਅੱਗੇ ਜਾ ਕੇ ਇਸ ਦੀ ਵੀ ਮੌਤ ਹੋ ਗਈ ਤੇ ਅੱਜ ਵੀ ਇਸ ਨੂੰ ਯਾਦ ਕੀਤਾ ਜਾਂਦਾ ਹੈ। ਦੁਨੀਆ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਜਾਨਵਰ ਨੇ। ਕੀ ਤੁਸੀਂ ਸੁਣਿਆ ਹੈ ਕਿ ਦੁਨੀਆ ਦਾ ਸਭ ਤੋਂ ਉਦਾਸ ਜਾਨਵਰ ਵੀ ਹੋ ਸਕਦਾ ਹੈ? ਜੀ ਹਾਂ, ਅੱਜ ਅਸੀਂ ਤੁਹਾਨੂੰ ਉਸ ਦੇ ਬਾਰੇ ਹੀ ਦੱਸਾਂਗੇ। ਸੋ ਇੱਕ ਜਾਨਵਰ ਨੂੰ ਧਰਤੀ ਤੇ ਸਭ ਤੋਂ ਦੁਖੀ ਮੰਨਿਆ ਜਾਂਦਾ ਹੈ। ਇਸ ਦਾ ਜੀਵਨ ਬੇਹੱਦ ਇਕੱਲਾ ਅਤੇ ਦਰਦ ਭਰਿਆ ਸੀ। ਸਾਥੀ ਦੀ ਮੌਤ ਤੋਂ ਬਾਅਦ ਇਸ ਦੀ ਉਦਾਸੀ ਹੋਰ ਵੀ ਵੱਧ ਗਈ। ਇਸ ਦੇ ਲਈ ਲੋਕਾਂ ਨੇ ਇੱਕ ਬਿਹਤਰ ਜ਼ਿੰਦਗੀ ਦੀ ਮੰਗ ਕੀਤੀ। ਇਸ ਦੀ ਕਹਾਣੀ ਸੁਣ ਕੇ ਦਿਲ ਭਰ ਜਾਂਦਾ ਹੈ ਤੇ ਅੱਖਾਂ ਨਮ ਹੋ ਜਾਂਦੀਆਂ ਨੇ। ਇਸ ਧਰਤੀ ਤੇ ਜਾਨਵਰਾਂ ਦੀਆਂ ਕਈ ਕਿਸਮਾਂ ਪਾਈਆਂ ਜਾਂਦੀਆਂ ਨੇ। ਇੱਕ ਰਿਪੋਰਟ ਦੇ ਅਨੁਸਾਰ ਦੁਨੀਆ ਦੇ ਵਿੱਚ ਲਗਭਗ ਅੱਠ ਪੁਆਇੰਟ ਸੱਤ ਮਿਲੀਅਨ ਜਾਨਵਰਾਂ ਦੀਆਂ ਕਿਸਮਾਂ ਨੇ। ਇਹ ਸਾਰੇ ਜਾਨਵਰ ਕੁਦਰਤ ਦਾ ਇੱਕ ਮਹੱਤਵਪੂਰਨ ਹਿੱਸਾ ਹਨ ਅਤੇ ਹਰੇਕ ਪ੍ਰਜਾਤੀ ਦੀ ਆਪਣੀ ਖਾਸੀਅਤ ਹੁੰਦੀ ਹੈ। ਕੁੱਤੇ, ਬਿੱਲੀਆਂ, ਭੇਡ, ਗਾਵਾਂ, ਬੱਕਰੀਆਂ ਅਤੇ ਊਂਠਾਂ ਤੋਂ ਇਲਾਵਾ ਲੋਕ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਰੱਖਦੇ ਨੇ। ਕੁਝ ਜਾਨਵਰਾਂ ਨੂੰ ਉਹਨਾਂ ਦੇ ਵਿਵਹਾਰ ਅਤੇ ਭਾਵਨਾਵਾਂ ਕਾਰਨ ਧਰਤੀ ਤੇ ਸਭ ਤੋਂ ਖੁਸ਼ ਜਾਨਵਰ ਵੀ ਕਿਹਾ ਜਾਂਦਾ ਹੈ, ਪਰ ਇੱਕ ਜਾਨਵਰ ਅਜਿਹਾ ਹੈ ਜਿਸ ਨੂੰ ਇਸ ਧਰਤੀ ਦੇ ਸਭ ਤੋਂ ਦੁਖੀ ਜਾਨਵਰ ਦਾ ਟੈਗ ਮਿਲਿਆ ਹੈ। ਇਹ ਜਾਨਵਰ ਆਰਟੂਰੂ ਨਾਮ ਦਾ ਇੱਕ ਧਰੂਵੀ ਭਾਲੂ ਹੈ, ਜਿਸ ਦੀ ਕਹਾਣੀ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਭਰ ਜਾਂਦੇ ਨੇ। ਦਰਅਸਲ ਆਰਟੂਰੂ ਇੱਕ ਚਿੱਟੇ ਰੰਗ ਦਾ ਪੋਲਰ ਬੀਅਰ ਸੀ, ਜਿਸ ਨੂੰ ਧਰਤੀ ਦਾ ਸਭ ਤੋਂ ਦੁਖੀ ਜਾਨਵਰ ਕਿਹਾ ਗਿਆ। ਉਸ ਦਾ ਜਨਮ ਅਮਰੀਕਾ ਦੇ ਵਿੱਚ ਹੋਇਆ ਸੀ, ਪਰ ਉੱਨੀ ਸੌ ਤਰਾਨਵੇਂ ਦੇ ਵਿੱਚ ਉਸ ਨੂੰ ਅਰਜਨਟੀਨਾ ਦੇ ਇੱਕ ਚਿੜੀਆ ਘਰ ਦੇ ਵਿੱਚ ਲਿਆਂਦਾ ਗਿਆ। ਉੱਥੋਂ ਉਸ ਦੀ ਇਕੱਲਤਾ ਅਤੇ ਉਦਾਸ ਜ਼ਿੰਦਗੀ ਸ਼ੁਰੂ ਹੋਈ। ਇੱਕ ਮਾਦਾ ਰਿੱਛ ਆਰਟੂਰੂ ਦੇ ਨਾਲ ਇੱਕ ਪਿੰਜਰੇ ਦੇ ਵਿੱਚ ਰਹਿੰਦੀ ਸੀ, ਜਿਸ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਕੈਂਸਰ ਦੇ ਨਾਲ ਮੌਤ ਹੋ ਗਈ ਸੀ। ਜਾਨਵਰਾਂ ਦੇ ਅਧਿਕਾਰ ਕਾਰਕੁਨਾਂ ਨੇ ਆਰਟੂਰੂ ਨੂੰ ਦੁਨੀਆ ਦਾ ਸਭ ਤੋਂ ਦੁਖੀ ਜਾਨਵਰ ਕਿਹਾ ਅਤੇ ਮੰਗ ਕੀਤੀ ਕਿ ਉਸ ਨੂੰ ਕੈਨੇਡਾ ਦੇ ਇੱਕ ਚਿੜੀਆ ਘਰ ਦੇ ਵਿੱਚ ਭੇਜ ਦਿੱਤਾ ਜਾਵੇ। ਉਸ ਦੀ ਹਾਲਤ ਦੇਖ ਕੇ ਜਾਨਵਰਾਂ ਦੇ ਅਧਿਕਾਰ ਕਾਰਕੁਨਾਂ ਨੇ ਉਸ ਨੂੰ ਧਰਤੀ ਦਾ ਸਭ ਤੋਂ ਦੁਖੀ ਜਾਨਵਰ ਕਿਹਾ। ਦੁੱਖ ਦੀ ਗੱਲ ਇਹ ਹੈ ਕਿ ਆਰਟੂਰੂ ਦੀ ਮੌਤ ਤਿੰਨ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਹੀ ਹੋ ਗਈ। ਇੱਕ ਧਰੂਵੀ ਭਾਲੂ ਪੱਚੀ ਸਾਲ ਤੋਂ ਵੱਧ ਜਿਉਂਦੇ ਨਹੀਂ ਰਹਿ ਸਕਦੇ, ਜਿਸ ਤੋਂ ਬਾਅਦ ਇਸ ਜਾਨਵਰ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਤੇ ਜਦੋਂ ਉਸ ਮਾਦਾ ਰਿੱਛ ਦੀ ਮੌਤ ਹੋ ਗਈ ਸੀ ਤਾਂ ਉਸ ਤੋਂ ਬਾਅਦ ਇਹ ਆਰਟੂਰੂ ਬਹੁਤ ਜ਼ਿਆਦਾ ਦੁਖੀ ਰਹਿਣ ਲੱਗ ਪਿਆ ਸੀ, ਜਿਸ ਕਾਰਨ ਅੱਗੇ ਜਾ ਕੇ ਇਸ ਦੀ ਵੀ ਮੌਤ ਹੋ ਗਈ ਤੇ ਅੱਜ ਵੀ ਇਸ ਨੂੰ ਯਾਦ ਕੀਤਾ ਜਾਂਦਾ ਹੈ।